ਸਰ, ਵੇਟ 'ਚ ਵੀ ਹੁੰਦਾ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਏਸੀਪੀ ਈਸਟ ਸ਼੍ਰੀ ਸ਼ੀਤਲ ਜੀ, ਐਸਐਚਓ ਵੇਰਕਾ ਸ਼੍ਰੀ ਸੁਮਿਤ ਜੀ, ਇਹਨਾਂ ਨੇ ਚੌਦਾਂ ਤਰੀਕ ਨੂੰ ਐਫ ਆਈ ਆਰ ਰਜਿਸਟਰ ਕੀਤੀ ਸੀ, ਐਫ ਆਈ ਆਰ ਨੰਬਰ ਚਾਲੀ ਚੌਦਾਂ ਪੰਜ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਸਤਾਈ ਏ, ਇੱਕੀ ਸੀ, ਪੱਚੀ, ਉਨੱਤੀ, ਇਕਾਹਠ, ਪਚਾਸੀ ਐਨਡੀਪੀਐਸ ਐਕਟ। ਇਹਦੇ 'ਚ ਇਹਨਾਂ ਨੇ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ, ਵਰਿੰਦਰਪਾਲ ਸਿੰਘ ਤੇ ਗੁਰਮੁਖ ਸਿੰਘ। ਇਹਨਾਂ ਦੀ ਉਮਰ ਕਰੀਬ ਬੱਤੀ ਸਾਲ ਤੇ ਇੱਕੀ ਸਾਲ ਸੀਗੀ ਤੇ ਇਹਨਾਂ ਤੋਂ ਰਿਕਵਰ ਕੀਤੇ ਸੀ ਪੰਜ ਸੌ ਗ੍ਰਾਮ ਹੀਰੋਇਨ ਰਿਕਵਰ ਕੀਤੀ ਸੀ ਤੇ ਪੰਦਰਾਂ ਲੱਖ ਉੱਨੀ ਸੌ ਰੁਪਇਆ ਡਰੱਗ ਮਨੀ ਤੇ ਇੱਕ ਡਰੋਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਸੀ, ਜਿਹੜਾ ਕਿ ਵਿਦਆਊਟ ਨੰਬਰ ਸੀਗਾ। ਉਹਦੀ ਹੀ ਲੜੀ ਦੇ ਵਿੱਚ ਇਹਨਾਂ ਨੇ ਰੀਸੈਂਟਲੀ ਇੱਕ ਬੰਦੇ ਨੂੰ ਅਰੈਸਟ ਕੀਤਾ ਹੈ, ਤਲਜਿੰਦਰ ਸਿੰਘ ਅਲਾਇਸ ਹਨੀ। ਉਹਦੇ ਤੇ ਆਲਰੇਡੀ ਦੋ ਐਫ ਆਈ ਆਰਸ ਹੈਗੀ, ਇੱਕ ਪੀ ਐਸ ਘਰਿੰਡਾ ਦੀ ਹੈਗੀ, ਅ, ਦੋਨੋਂ ਪੀ ਐਸ ਘਰਿੰਡਾ ਦੀ ਹੈ। ਇੱਕ ਤਾਂ ਤਿੰਨ ਸੌ ਛੱਬੀ, ਤਿੰਨ ਸੌ ਤੇਈ, ਤਿੰਨ ਸੌ ਪੱਚੀ ਹੈਗੀ ਹੈ ਜੀ। ਦੂਸਰੀ ਹੈਗੀ ਹੈ ਐਫ ਆਈ ਆਰ ਜਿਹੜੀ ਇੱਕ ਸੌ ਉੱਨੀ ਹੈ, ਡੇਟਡ ਦੋ ਹਜ਼ਾਰ ਤੇਈ ਦੀ ਸੱਤਵੇਂ ਮਹੀਨੇ ਦੀ, ਉਹਦੀ ਉਹਦਾ ਉਹ ਅੰਡਰ ਸੈਕਸ਼ਨ ਤਿੰਨ ਸੌ ਸੱਤ, ਅ, ਤਿੰਨ ਸੌ ਤੇਈ, ਤਿੰਨ ਸੌ ਛੱਤੀ ਹੈਗੀ ਹੈ। ਇਹਨਾਂ ਨੇ ਇਸ ਅ, ਬੰਦੇ ਤੋਂ ਅ, ਦੋ ਪਿਸਟਲ ਰਿਕਵਰ ਕੀਤੇ ਹੈ, ਜਿਹੜੇ ਕਿ ਇਲੀਗਲ ਪਿਸਟਲ ਨੇ, ਨਾਨ ਲਾਇਸੈਂਸਡ ਪਿਸਟਲ ਹੈਗੇ ਹੈ। ਤੇ ਇਹਦੀ ਲੜੀ ਦੇ ਵਿੱਚ ਇਹਨਾਂ ਨੇ ਇੱਕ ਬੰਦਾ ਨੋਮੀਨੇਟ ਕੀਤਾ, ਜਸਵਿੰਦਰਪਾਲ ਸਿੰਘ, ਜਿਹੜਾ ਕਿ ਇਹਨਾਂ ਨੇ ਪਹਿਲਾਂ ਬੰਦਾ ਅ, ਜਿਹੜਾ ਫੜਿਆ ਸੀਗਾ ਵਰਿੰਦਰਪਾਲ ਸਿੰਘ, ਉਹਦਾ ਭਰਾ ਹੈ। ਤੇ ਅਸੀਂ ਟੀਮਸ ਲਾਈਆਂ ਲਾਈਆਂ ਉਹਨੂੰ ਅ, ਫੜਨ ਲਈ ਤੇ ਜਿਵੇਂ ਹੀ ਕੁਝ ਜਿਵੇਂ ਫੜੇ ਜਾਏਗਾ, ਉਵੇਂ ਹੀ ਅਸੀਂ ਤੁਹਾਡੇ ਤੱਕ ਅ,